ਬਈ ਆਪਾਂ ਨੂੰ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਵੀ ਮਨੁੱਖ ਕਿਵੇਂ ਹੋਂਦ ਦੇ ਵਿੱਚ ਆਇਆ, ਉਹ ਸਾਰੀ ਡਿਵੈਲਪਮੈਂਟ ਦਿਖਾਉਂਦੇ ਆ ਵੀ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਮਨੁੱਖ ਕਿਸ ਤਰ੍ਹਾਂ ਦਾ ਸੀਗਾ ਤੇ ਫਿਰ ਹੁਣ ਕਿਵੇਂ ਅੱਜ ਦਾ ਜਿਹੜਾ ਮਨੁੱਖ ਆ ਉਹ ਕਿਵੇਂ ਬਣਿਆ। ਆ ਜੀ ਸਭ ਤੋਂ ਪਹਿਲਾਂ ਦਾ, ਤੇ ਇਹ ਹੈਗਾ 12 ਤੋਂ 22 ਮਿਲੀਅਨ ਸਾਲ ਪਹਿਲਾਂ। ਇਹਨੂੰ ਕਹਿੰਦੇ ਸੀਗੇ ਪੀਲੀਓਪਿਥਿਕਸ। ਤੇ ਇੱਥੋਂ ਇਹ ਬਣਦਾ ਬਣਦਾ ਇਹ ਸਾਰੀ ਇਹਦੀ ਸ਼ੇਪ ਚੇਂਜ ਹੁੰਦੀ ਆ। ਪਹਿਲਾਂ ਇੱਥੇ ਤੱਕ ਪਹੁੰਚਿਆ, ਫਿਰ ਇਹ ਇੱਥੇ ਆਇਆ। ਇੱਥੇ ਤੱਕ ਆਉਣ ਲਈ ਇਹਨੂੰ 11.5 ਤੋਂ 14.5 ਮਿਲੀਅਨ ਸਾਲ ਹੋ ਗਏ। ਤੇ ਹੁਣ ਤੁਹਾਨੂੰ ਆਪਾਂ ਸਾਰੀਆਂ ਸਟੇਜਾਂ ਦਿਖਾਉਂਦੇ ਆ ਵੀ ਕਿਵੇਂ ਬੰਦਾ ਹੋਂਦ ਦੇ ਵਿੱਚ ਆਇਆ। ਆਹ ਦੇਖੋ, ਆਹ ਸ਼ੇਪ ਆਈ ਫਿਰ ਇਹਦੀ ਬੰਦੇ ਦੀ, ਫਿਰ ਆਹ ਚੀਜ਼, ਤੇ ਫਿਰ ਆਹ ਸ਼ੇਪ ਦੇ ਵਿੱਚ ਆ ਕੇ ਬੰਦਾ ਦਿਖਣ ਲੱਗ ਗਿਆ ਸੀਗਾ। ਤੇ ਇਹ ਹੈਗੀ ਆ 60 ਤੋਂ 20 ਸਾਲ ਪਹਿਲਾਂ, 20,000 ਸਾਲ ਪਹਿਲਾਂ। ਤੇ ਆਹ ਦੇਖੋ, ਆਹ ਪ੍ਰੋਪਰ ਮੈਨ ਇੱਥੇ ਮਨੁੱਖ ਦਿਖਣ ਲੱਗ ਗਿਆ ਸੀਗਾ। ਤੇ ਇਹ ਸੀਗਾ 60 ਤੋਂ 10,000 ਸਾਲ ਪਹਿਲਾਂ, ਜਿਹਨੂੰ ਕਹਿੰਦੇ ਆ ਕ੍ਰੋ ਮੈਗਨੋਨ ਮੈਨ। ਤੇ ਆਹ ਬਈ ਜਿਹੜਾ ਅੱਜ ਆਪਾਂ ਪ੍ਰੈਜ਼ੈਂਟ ਦੇ ਵਿੱਚ ਸਾਰੇ ਬੰਦਿਆਂ ਦੀ ਸ਼ਕਲ, ਅੱਜ ਜਿਹੜਾ ਮਨੁੱਖ ਦਿਖਦਾ ਉਹ ਇਸ ਤਰ੍ਹਾਂ ਦਾ ਵਾ, ਮਾਡਰਨ ਮੈਨ ਜਿਹਨੂੰ ਕਹਿੰਦੇ ਆ। ਦੇਖ ਲਓ, ਇੰਨੀਆਂ ਸਟੇਜਾਂ ਲੱਗ ਗਈਆਂ ਬੰਦੇ ਦੇ ਬਣਨ ਨੂੰ। ਆ ਸਾਰੀਆਂ ਇੱਥੇ ਦਿਖਾਈਆਂ ਹੋਈਆਂ ਨੇ।